14 ਜੂਨ ਨੂੰ ਥਾਣਾ ਗੇਟਕੀਮਾ ਵਿੱਚ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਵਿਨੂਤ ਕੁਮਾਰ ਜਿਹੜਾ ਪਨੇਵ ਨਗਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇਹ ਗੰਨੇ ਦੀ ਆੜਤ ਦਾ ਕੰਮ ਕਰਦਾ ਹੈ ਕਿ ਆਪਣੇ ਗੋਦਾਮ ਰਾਮਪੁਰ ਤੋਂ ਕਿਸੇ ਕੰਮ ਲਈ ਬਾਜ਼ਾਰ ਜਾ ਰਿਹਾ ਸੀਗਾ ਤਾਂ ਇਸ ਦੇ ਪਿੱਛੇ ਚਾਰ ਨੌਜਵਾਨਾਂ ਨੇ ਉਸ ਨੂੰ ਘੇਰ ਕੇ ਦੋ ਹੀ ਕਿਲਾ ਦਿਹਾਕੀ ਇਸ ਕੋਲੋਂ ਇਸ ਦੀ ਐਕਟਿਵਾ ਪਲੱਸ ਜਿਹੜਾ ਐਕਟਿਵਾ ਦੇ ਵਿੱਚ ਗੈਸ ਸੀਗਾ ਉਸ ਨੂੰ ਇਹ ਖੋ ਕੇ ਲੈ ਗਏ ਇਹ ਕਰੀਬ ਸਵੇਰੇ 9:45 ਦੇ ਉਸ ਦਿਨ ਦੀ ਘਟਨਾ ਹੈ ਜਿਸ ਤੇ ਕਾਰਵਾਈ ਕਰਦੇ ਆ ਥਾਣਾ ਗੇਟਕੀਮਾ ਵੱਲੋਂ ਮਕਦਮਾ ਨੰਬਰ 151 ਜਿਹੜਾ ਇਸ ਤੇ ਦਰਜ ਕੀਤਾ ਗਿਆ 304 ਬੀ ਐਨ ਐਸ ਦੇ ਵਿੱਚ ਇਸ ਤੇ ਜਿਹੜੀਆਂ ਸਾਰੀਆਂ ਟੀਮਸ ਡਿਪਲੋਏ ਕੀਤੀਆਂ ਗਈਆਂ ਜਿਨ੍ਹਾਂ ਨੇ ਟੈਕਨੀਕਲੀ ਅਤੇ ਇੰਟੈਲੀਜੈਂਸ ਪੀਐਸ ਟੂਪਰੇਸ਼ਨ ਕਰਦੇ ਇਹਨਾਂ ਸਾਰੇ ਨੂੰ ਟਰੈਕ ਕਰਕੇ ਇਸ ਦੇ ਵਿੱਚ ਦੋ ਦੋਸ਼ੀ ਜਿਹੜੇ ਮੇਨ ਕਿਊਜ਼ ਨੇ ਉਹਨਾਂ ਨੂੰ ਅਰੈਸਟ ਕੀਤਾ ਹੈ ਜਿਸ ਦੇ ਵਿੱਚ ਬਾਊ ਪੁੱਤਰ ਸ਼ਬੀਕ ਸਿੰਘ ਅਤੇ ਕੈਪਟਨ ਪੁੱਤਰ ਸਤਨਾਮ ਸਿੰਘ ਇਹ ਦੋ ਜਣੇ ਅਰੈਸਟ ਹੋ ਗਏ ਨੇ ਇਨਾਂ ਕੋਲੋਂ ਜਿਹੜੀ ਚੋਰੀ ਹੋ ਕੀਤੀ ਗਈ ਐਕਟਵਾ ਪਲੱਸ ਜਿਹੜਾ ਵਾਰਦਾਤ ਵੇਲੇ ਇਹਨਾਂ ਵੱਲੋਂ ਵਸਿਆ ਗਿਆ ਮੋਟਰਸਾਈਕਲ ਇਹ ਦੋਵੇਂ ਚੀਜ਼ਾਂ ਬਰਾਮਦ ਕਰ ਲਈਆਂ ਗਿਆ ਨੇ ਇਸ ਦੇ ਵਿੱਚ ਜਿਹੜੇ ਦੋ ਦੋਸ਼ੀ ਰਹਿੰਦੇ ਨੇ ਉਹ ਵੀ ਇਸ ਦੇ ਸ਼ਨਾਖਤ ਹੋ ਗਏ ਜਿਹੜੇ ਪਲਵਿੰਦਰ ਸਿੰਘ ਅਤੇ ਹਰਦੀਪ ਇਹ ਦੋਵੇਂ ਭਰਾ ਨੇ ਇਹ ਚਾਰੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਜਿਹੜਾ ਕੈਪਟਨ ਸਿੰਘ ਇਸ ਦਾ ਫਾਦਰ ਜਿਹੜਾ ਉੱਥੇ ਵੇਲਣੇ ਦਾ ਕੰਮ ਕਰਦਾ ਸੀਗਾ ਇਹਨਾਂ ਨੇ ਇਸ ਕੋਲੋਂ ਜਿਹੜਾ ਮਦਈ ਹੈ ਅਰਜੀਤ ਵਿਨੋਦ ਕੁਮਾਰ ਇਸ ਕੋਲੋਂ ਇਹ ਗੰਨਾ ਲੈ ਕੇ ਜਾਂਦੇ ਹੁੰਦੇ ਸੀਗੇ ਇਹਨਾਂ ਨੇ ਰਲ ਕੇ ਇਹਨਾਂ ਦੇ ਮਨ ਦੇ ਵਿੱਚ ਬੇਈਮਾਨੀ ਆਈ ਕਿ ਇਹ ਜਿਹੜਾ ਇਸ ਦੇ ਉੱਤੇ ਨਿਗਰ ਰੱਖੀ ਗਈ ਅਤੇ ਇਹ ਦੇਖਦੇ ਪਰਤੇ ਜਦੋਂ ਇਹ ਆਪਣੀ ਦੁਕਾਨ ਤੋਂ ਕੈਸ਼ ਤੇ ਐਕਟਰਾ ਤੇ ਨਿਕਲਿਆ ਇਹਨਾਂ ਦੋਵੇਂ ਚੀਜ਼ਾਂ ਨੂੰ ਸਨੈਚ ਕਰ ਲਈਆਂ ਸਾਡੀ ਟੀਮ ਵੱਲੋਂ ACP ਜਸਪਾਲ ਸਿੰਘ ਅਤੇ ਮੈਡਮ ਅਨਜੀਤ कौर ਇਹਨਾਂ ਦੀ ਟੀਮ ਵੱਲੋਂ ਜਿਹੜਾ ਇਸ ਤੇ ਕਾਰਵਾਈ ਕਰਦੇ ਆ ਜਿਹੜਾ ਇਸ ਕੇਸ ਨੂੰ ਹੱਲ ਕੀਤਾ ਤੇ ਦੋ ਦੋਸ਼ੀ ਅਰੇਸਟ ਕਰਕੇ ਉਹਨਾਂ ਕੋਲੋਂ ਜਿਹੜੇ ਵੀਕਲ ਤੇ ਜਿਹੜਾ ਵਾਦਦਤ ਵੇਲੇ ਵਰਤਿਆ ਗਿਆ ਉਹਨਾਂ ਮੋਟਰਸਾਈਕਲ ਉਹ ਵੀ ਬਰਾਮਦ ਕੀਤਾ ਗਿਆ